ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਵੀਡੀਓ ਸ਼ੁਰੂ ਕਰਦੇ ਹਾਂ ਬਹੁਤ ਸੋਹਣੇ ਕਾਟਨ ਦੇ ਪ੍ਰਿੰਟ ਸੂਟ ਤੇ ਨਾਲ ਚਿਕਨ ਦੇ ਪਲਾਜ਼ੋ। ਤੇ ਆਜੋ ਤੁਹਾਨੂੰ ਮੈਂ ਦਿਖਾਵਾਂ ਹਾਈਲਾਈਟ ਤੇ ਫਿਰ ਕਰਦੇ ਹਾਂ ਵੀਡੀਓ ਸ਼ੁਰੂ। ਤੇ ਬਾਕੀ ਦੀ ਜਿਹੜੀ ਸੈਚਰਡੇ ਦੀ ਸੇਲ ਆ ਅੱਜ ਜਿਹੜੀ, ਉਹ ਚੱਲਣ ਡਈ ਜੇ। ਤੇ ਸੇਲ ਦੇ ਵਿੱਚ ਸੂਟ ਕਿਹੜੇ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਤੁਹਾਨੂੰ ਆਫਲਾਈਨ ਮਿਲਣੇ ਜੇ, ਆਨਲਾਈਨ ਇਹਨਾਂ ਦੀ ਵੀਡੀਓ ਨਹੀਂ ਜੇ ਪੈਣੀ। ਐਤਵਾਰ ਵੀਡੀਓ ਪਾਵਾਂਗੇ, ਜਿਹੜਾ ਸਟਾਕ ਬਚ ਜਾਊਗਾ। ਬਾਕੀ ਆਓ ਹਾਈਲਾਈਟ ਚੈੱਕ ਕਰਾਵਾਂ ਤੁਹਾਨੂੰ। ਆਹ ਵੇਖੋ ਜੀ ਮੈਚਿੰਗਾਂ ਇਹਨਾਂ ਦੀਆਂ ਪਲਾਜੋ ਦੀਆਂ। ਤੇ ਆਹ ਸਾਰੇ ਜਿੰਨੇ ਵੀ ਆ, ਇਹ ਸਾਰਿਆਂ ਦੇ ਨਾਲ ਚਿਕਨ ਦੇ ਪਲਾਜੋ ਜੇ। ਤੇ ਪਹਿਲਾਂ ਮੈਂ ਦੱਸ ਦਿੰਦਾ ਤੁਹਾਨੂੰ, ਪਲਾਜੋ ਨੂੰ ਲਾਈਨਿੰਗ ਲੱਗਣੀ ਜੇ। ਜਿੰਨੇ ਵੀ ਪਲਾਜੋ ਸੂਟ ਆਉਣਗੇ, ਸਾਰਿਆਂ ਨੂੰ ਲਾਈਨਿੰਗ ਲਾ ਕੇ ਬਣਨੇ ਜੇ। ਤੇ ਬਾਕੀ ਪ੍ਰਿੰਟ ਚੈੱਕ ਕਰ ਲਿਓ, ਤੁਹਾਨੂੰ ਮੈਂ ਸਾਰੇ ਸੂਟ ਦਿਖਾ ਦਿੰਦਾ। ਤੇ ਸੇਲ ਜਿਹੜੀ ਆ ਕੱਲ ਨੂੰ ਆਫਲਾਈਨ, ਕੱਲ ਨਹੀਂ, ਅੱਜ ਸੈਚਰਡੇ ਨੂੰ ਜਿਹੜੀ ਅੱਜ ਸੇਲ ਪੈਣ ਡਈ ਪੈ ਗਈ ਆ, ਜਿਹੜੀ ਸਾਡੀ ਇੱਥੇ ਜਿਹੜੀ ਆਫਲਾਈਨ ਚੱਲਣੀ ਆ, ਉਹ ਸਾਡੇ ਕੋਲ ਹੈਗੀ ਆ ਇੱਥੇ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ ਦੇ। ਤੁਸੀਂ ਮੈਨੂੰ ਫੋਨ ਕਰਕੇ, ਮੈਸੇਜ ਕਰਕੇ ਘਰ ਵਾਲੀ ਸ਼ਾਪ ਦੇ ਉੱਤੇ ਆ ਸਕਦੇ ਜੇ। ਤੇ ਇਹਦੇ ਵਿੱਚ ਸੋਹਣੇ ਸੋਹਣੇ ਸੂਟ ਜਿਹੜੇ ਆ ਗਏ ਜੇ ਦੁਪੱਟਿਆਂ ਵਾਲੇ, ਕਾਟਨ ਦੇ ਦੁਪੱਟਿਆਂ ਵਾਲੇ ਸੂਟ ਨੇ। ਤੇ ਇਹਨਾਂ ਦੀ ਜਿਹੜੀ ਸੇਲ ਆ, ਉਹ ਅੱਜ ਪੈ ਚੁੱਕੀ ਆ। ਇਹ ਆਫਲਾਈਨ ਸੂਟ ਨੇ ਤੇ ਜਿਹੜੇ ਕਸਟਮਰ ਨੇ ਆਫਲਾਈਨ ਲੈਣੇ, ਉਹ ਸਾਡੇ ਕੋਲ ਦੁਕਾਨ ਤੇ ਆਣ ਕੇ ਲੈ ਸਕਦਾ। ਇਹ ਸਾਰੇ ਜਿੰਨਾ ਵੀ ਆ ਸਾਰੇ ਸੂਟ ਜਿਹੜੇ, ਇਹ ਆਫਲਾਈਨ ਸੇਲ ਦੇ ਵਿੱਚ ਜੇ। ਤੇ ਇਹਦਾ ਰੇਟ ਦਊਂਗਾ ਮੈਂ ਪੰਜ ਸੌ ਰੁਪਈਆ, ਬਾਰਗੇਨਿੰਗ ਇਹਦੇ ਵਿੱਚ ਕੋਈ ਨਹੀਂ ਹੋਣੀ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਪੰਜ ਸੌ ਰੁਪਈਏ 'ਚ ਆਫਲਾਈਨ ਸੇਲ ਦੇ ਉੱਤੇ ਜੇ, ਆਨਲਾਈਨ ਸੇਲ ਨਹੀਂ ਜੇ ਹੈਗੀ ਇਹਦੀ। ਆਨਲਾਈਨ ਇਹਨਾਂ ਦੀ ਸੰਡੇ ਨੂੰ ਪਾਵਾਂਗੇ, ਜਿਹੜਾ ਸਟਾਕ ਬਚ ਜੂਗਾ। ਤੇ ਬਾਕੀ ਆ ਸੋਹਣੇ ਸੋਹਣੇ ਸੂਟ ਹੈਵੀ ਹੈਵੀ ਜਿਹੜੇ ਮੈਂ ਕੱਲ ਵੀਡੀਓ ਦਿਖਾਉਣਾ, ਉਹ ਵੀ ਆ ਗਏ ਆ। ਆ ਵੀ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਤੇ ਆ ਪ੍ਰਿੰਟ ਸੂਟ ਸੀਗੇ, ਬਸ ਇਹੋ ਰਹਿ ਗਏ ਜੇ ਸੂਟ। ਇਹ ਸੀਗੇ ਸੱਤ ਸੌ ਅੱਸੀ ਦੇ ਦੋ ਸੂਟ ਜਿਹੜੇ ਪਾਏ ਸੀ ਆਪਾਂ, ਬਾਕੀ ਸਾਰਾ ਸਟਾਕ ਖਤਮ ਹੋ ਗਿਆ ਜੇ। ਤੇ ਆਓ ਸ਼ੁਰੂ ਕਰਦੇ ਹਾਂ ਵੀਡੀਓ ਆਪਾਂ ਪਲਾਜੋ ਤੋਂ। ਤੇ ਇਹ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਤੇ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ। ਫੈਬਰਿਕ ਜਿਹੜਾ ਹੈਗਾ ਜੇ ਕੈਮਰਿਕ ਕਾਟਨ ਦਾ, ਬਹੁਤ ਸੋਹਣੀ ਕੈਮਰਿਕ ਕਾਟਨ ਤੇ ਚਿਕਨ ਦਾ ਪਲਾਜੋ ਜੇ, ਬਹੁਤ ਜ਼ਿਆਦਾ ਸ਼ਾਨਦਾਰ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਦੇ ਵਿੱਚ ਲਾਈਨਿੰਗ ਲੱਗਣੀ ਜੇ ਤੇ ਲਾਈਨਿੰਗ ਲੱਗ ਕੇ ਬਣਨਾ ਜੇ ਪਲਾਜੋ। ਤੇ ਬਹੁਤ ਜ਼ਿਆਦਾ ਸ਼ਾਨਦਾਰ ਇਹਦਾ ਕੀ ਕਹਿੰਦੇ ਹੁੰਦੇ ਫੈਬਰਿਕ ਜੇ। ਤੇ ਰੇਟ ਜਿਹੜਾ ਇਹਦਾ ਆਉਣਾ ਜੇ, ਉਹ ਆਊਗਾ ਜੇ ਛੇ ਸੌ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਾਕੀ ਅੱਗੇ ਤੁਹਾਨੂੰ ਕਲਰ ਵਿਖਾਈ ਜਾਂਦਾ ਹੁਣ ਮੈਂ ਇਹਨਾਂ ਦੇ, ਤੇ ਸਕਰੀਨਸ਼ਾਟ ਲਈ ਜਾਇਓ, ਜਲਦੀ ਜਲਦੀ ਬੁੱਕ ਕਰੀ ਜਾਇਓ, ਮੈਚਿੰਗਾਂ ਚੈੱਕ ਕਰ ਲਿਓ। ਆ ਲਓ ਜੀ। ਤੇ ਬਾਕੀ ਕੱਟ ਦੀ ਗੱਲ ਕਰਦਾ, ਕੱਟ ਵੀ ਤੁਹਾਨੂੰ ਮੈਂ ਦੱਸ ਦਿੰਦਾ ਇਹਦੀ। ਸ਼ਰਟ ਦੀ ਕੱਟ ਆਉਣੀ ਜੇ ਇੱਕ ਸੱਤਰ ਵੱਡੇ ਬਰ ਦੀ ਤੇ ਪਲਾਜੋ ਦੀ ਕੱਟ ਆਉਣੀ ਜੇ ਢਾਈ ਮੀਟਰ ਦੀ। ਇਹਦੀ ਤੁਸੀਂ ਸਲਵਾਰ ਬਣਾ ਲਿਓ, ਚਾਹੇ ਇਹਦਾ ਪਲਾਜੋ ਬਣਾ ਲਿਓ, ਲਾਈਨਿੰਗ ਹਰ ਇੱਕ ਨੂੰ ਲੱਗਣੀ ਜੇ। ਪ੍ਰਿੰਟ ਬਹੁਤ ਸ਼ਾਨਦਾਰ ਨੇ। ਰੇਟ ਆਊਗਾ ਜੇ ਛੇ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਪ੍ਰਿੰਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ, ਨਾਲ ਵਾਈਟ ਦਾ ਕੰਟਰਾਸਟ। ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਦਊਂਗਾ ਤੁਹਾਨੂੰ ਮੈਂ। ਰੇਟ ਆਊਗਾ ਜੇ ਛੇ ਸੌ ਪੰਤਾਲੀ ਰੁਪਈਏ, ਪੰਜਾਹ ਨਹੀਂ ਪੰਤਾਲੀ। ਤੇ ਬਹੁਤ ਸੋਹਣਾ ਵਰਕ ਜੇ ਇਹਦੇ ਵਿੱਚ, ਪਾਕਿਸਤਾਨੀ ਚਿਕਨ ਪਲਾਜੋ ਜੇ। ਤੇ ਆ ਲਓ ਜੀ, ਮੈਚਿੰਗ ਵੇਖੋ ਇਹਨਾਂ ਦੀ ਤੇ ਕੰਟਰਾਸਟ ਚੈੱਕ ਕਰੋ ਇਹਨਾਂ ਦੇ।
ਇਹ ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਲਰ ਤੁਸੀਂ ਆਪਣੀ ਮਰਜ਼ੀ ਦੇ ਸਿਲੈਕਟ ਕਰ ਲਿਓ, ਸਕਰੀਨਸ਼ਾਟ ਲੈ ਲਿਓ ਤੇ ਜਲਦੀ ਜਲਦੀ ਬੁੱਕ ਕਰ ਲਿਓ। ਵੀਡੀਓ ਅੱਜ ਜ਼ਿਆਦਾ ਲੰਬੀ ਨਹੀਂ ਗੀ, ਕਿਉਂਕਿ ਇਹ ਜਿਹੜਾ ਸਟਾਕ ਆਇਆ ਆ, ਇਹ ਸਿਰਫ ਸੈਂਪਲ ਸੂਟ ਆਏ ਨੇ। ਇਹਦੇ ਵਿੱਚ ਨਾ ਤਾਂ ਜ਼ਿਆਦਾ ਕੁਆਂਟੀਟੀ ਹੈਗੀ ਜੇ ਤੇ ਨਾ ਹੀ ਜ਼ਿਆਦਾ ਸੂਟ ਨੇ। ਇਹ ਸਿਰਫ ਆਪਾਂ ਤੁਹਾਡੇ ਲਈ ਸੈਂਪਲ ਲੈ ਕੇ ਆਏ ਆ ਕਿ ਆਹ ਵਾਲੀਆਂ ਚੀਜ਼ਾਂ ਜਿਹੜੀਆਂ ਨਵੀਆਂ ਆਰਟੀਕਲ ਆਪਣੇ ਕੋਲ ਆ ਗਏ ਆ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ, ਤੇ ਨਵਾਂ ਸਟਾਕ ਇਹਦਾ ਜਿਹੜਾ ਜੇ ਤੇ ਨਵੇਂ ਪ੍ਰਿੰਟ ਜਿਹੜੇ ਆ, ਉਹ ਆਪਾਂ ਤੁਹਾਨੂੰ ਫਿਰ ਛੇਤੀ ਅਪਲੋਡ ਕਰ ਦਾਂਗੇ। ਚੈੱਕ ਕਰੋ ਜੀ ਇਹਨਾਂ ਦੀਆਂ ਮੈਚਿੰਗਾਂ ਤੇ ਕੰਟਰਾਸਟ ਜਿਹੜੇ ਮੈਂ ਤੁਹਾਨੂੰ ਦੱਸੇ। Shipping free all over India ਦੇ ਵਿੱਚ, ਰੇਟ ਹੈਗਾ ਜੇ ਛੇ ਸੌ ਤੇ ਪੰਤਾਲੀ ਰੁਪਈਏ। ਆਹ ਲਓ ਜੀ, ਆ ਵੀ ਚੈੱਕ ਕਰੋ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਤੇ WhatsApp ਤੇ ਭੇਜ ਦਿਓ ਮੈਨੂੰ। ਪੇਮੈਂਟ ਆਨਲਾਈਨ ਐਡਵਾਂਸ ਹੋਊਗੀ ਜੇ। ਕੈਸ਼ ਔਨ ਡਿਲੀਵਰੀ ਜਿਹੜੀ ਤੁਹਾਨੂੰ ਪਤਾ ਆਪਾਂ ਨਹੀਂ ਕਰਦੇ। ਬਹੁਤ ਸਾਰੇ ਮੈਸੇਜ ਮੈਨੂੰ ਆਉਂਦੇ ਕੈਸ਼ ਔਨ ਡਿਲੀਵਰੀ ਦੇ, ਪਰ ਜਿਹੜੀ ਕੈਸ਼ ਔਨ ਡਿਲੀਵਰੀ ਜੋ ਆਪਣੇ ਕੋਲ ਨਹੀਂ ਹੈਗੀ। ਆ ਲਓ ਜੀ, ਆ ਵੀ ਮੈਚਿੰਗ ਚੈੱਕ ਕਰਿਓ ਇਹਦੀ ਜੀ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਆ ਵੀ ਕਰੋ ਚੈੱਕ। ਮੈਚਿੰਗ ਬਹੁਤ ਸ਼ਾਨਦਾਰ ਤੇ ਪ੍ਰਿੰਟ ਬਹੁਤ ਸੋਹਣੇ, ਕੰਟਰਾਸਟ ਬਹੁਤ ਸੋਹਣੇ। ਫੈਬਰਿਕ ਆਉਣਾ ਜੇ ਕਾਟਨ ਦਾ, ਤੇ ਇਹ ਵਾਲੀ ਜਿਹੜੀ ਜੇ ਇਹ ਵੀ ਆਉਣੀ ਜੇ ਕਾਟਨ, ਸਾਰੀ ਜਿਹੜੀ ਤੁਹਾਨੂੰ ਮਿਲ ਜੂਗੀ ਕਾਟਨ। ਤੇ ਰੇਟ ਆਊਗਾ ਜੇ ਸਿਰਫ ਇਹਨਾਂ ਦਾ ਛੇ ਸੌ ਪੰਤਾਲੀ ਰੁਪਈਏ। ਤੇ ਇਹਦੇ ਵਿੱਚ ਇਹਦੇ ਵਿੱਚ ਆਪਣੇ ਕੋਲ ਪੰਜ ਸੌ ਪੰਤਾਲੀ ਦੇ ਵਿੱਚ ਵੀ ਹੈਗੇ ਸੀਗੇ ਸ਼ਾਇਦ, ਜੇ ਕੋਈ ਇੱਕ ਅੱਧਾ ਸੂਟ ਹੋਇਆ ਤਾਂ ਮੈਂ ਤੁਹਾਨੂੰ ਲਾਸਟ ਤੇ ਵਿਖਾ ਦੂੰਗਾ, ਪਰ ਫਿਲਹਾਲ ਇਹ ਜਿਹੜੇ ਜੇ ਇਹ ਆਪਣੇ ਕੋਲ ਹੈਗੇ ਜੇ ਛੇ ਸੌ ਤੇ ਪੰਤਾਲੀ ਰੁਪਈਆਂ ਦੇ ਪ੍ਰਿੰਟ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਚੈੱਕ ਕਰੋ ਜੀ ਇਹਨਾਂ ਦੀਆਂ ਮੈਚਿੰਗਾਂ ਤੇ ਬਹੁਤ ਸੋਹਣੇ ਸੋਹਣੇ ਜਿਹੜੇ ਕੰਟਰਾਸਟ। ਰੇਟ ਸੇਮ ਉਹੀ ਛੇ ਸੌ ਪੰਤਾਲੀ ਰੁਪਈਏ। ਤੇ ਆ ਵੀ ਕਰਿਓ ਚੈੱਕ, ਬਹੁਤ ਸ਼ਾਨਦਾਰ ਜਿਹੜਾ ਜੇ ਪਲਾਜੋ ਹੈ ਵੀ ਇਹ ਆ ਗਿਆ ਜੇ, ਥੱਲੇ ਸਾਰੇ ਇਹਦਾ ਆਊਗਾ ਜੇ ਵਰਕ ਬਹੁਤ ਜ਼ਿਆਦਾ ਸੋਹਣਾ ਪਾਕਿਸਤਾਨੀ। ਤੇ ਬਾਕੀ ਇਹਨੂੰ ਲਾਈਨਿੰਗ ਦੀ ਲੋੜ ਨਹੀਂ ਜੇ ਇਹਦੇ ਵਿੱਚ। ਇਹ ਜਿਹੜਾ ਤੁਹਾਨੂੰ ਇਹ ਵੀ ਇੱਕ ਅੱਧਾ ਹੀ ਸੂਟ ਮਿਲੂਗਾ, ਜ਼ਿਆਦਾ ਨਹੀਂ ਹੈਗੇ ਇਹਦੇ ਵਿੱਚ ਵੀ। ਰੇਟ ਸੇਮ ਦੇ ਦੂੰਗਾ ਇਹਦਾ ਵੀ ਮੈਂ ਛੇ ਸੌ ਤੇ ਪੰਜਾਹ ਰੁਪਈਏ, shipping free all over India ਦੇ ਵਿੱਚ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਇਸ ਤੋਂ ਬਾਅਦ ਜਿਹੜਾ ਜੇ ਇਹ ਵੀ ਬੜਾ ਸੋਹਣਾ ਕੰਟਰਾਸਟ ਜਿਹਦੇ ਬੜਾ ਸੋਹਣਾ ਕਲਰ ਜੇ, ਚੈੱਕ ਕਰ ਲਓ ਜੀ। ਆ ਵੀ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਪਾਕਿਸਤਾਨੀ ਚਿਕਨ ਪਲਾਜੋ ਤੇ ਨਾਲ ਮਿਲ ਜੂਗੀ ਜੇ ਕੈਮਰਿਕ ਦੀ ਸ਼ਰਟ ਬਹੁਤ ਜ਼ਿਆਦਾ ਸੋਹਣੀ ਸਰਪਲਸ ਕਾਟਨ, ਤੇ ਰੇਟ ਆਊਗਾ ਜੇ ਛੇ ਸੌ ਤੇ ਪੰਤਾਲੀ ਰੁਪਈਏ ਬਸ ਇਹਨਾਂ ਦਾ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਬਾਕੀ ਜਿੱਦਾਂ ਮੈਂ ਦੱਸਣ ਡਿਆ ਕਿ ਸੇਲ ਜਿਹੜੀ ਆ ਅੱਜ ਆਫਲਾਈਨ ਜਿਹੜੀ ਆ ਉਹ ਚੱਲਣ ਡਈ ਜੇ ਸ਼ਨੀਵਾਰ ਵਾਲੀ, ਕਿਉਂਕਿ ਆਪਾਂ ਅੱਗੇ ਸੰਡੇ ਨੂੰ ਸੇਲ ਪਾਈ ਸੀ ਤੇ ਸੰਡੇ ਨੂੰ ਸਾਡੇ ਕੋਲ ਸਟਾਫ ਨਾ ਹੋਣ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਈ ਸਾਨੂੰ। ਇਸ ਵਾਰੀ ਜਿਹੜੀ ਸੇਲ ਹੈ ਇਹ ਆਪਾਂ ਪਾਤੀ ਸੈਚਰਡੇ ਨੂੰ। ਤੁਸੀਂ ਜਲਦੀ ਜਲਦੀ ਸੂਟ ਬੁੱਕ ਕਰ ਲਿਓ। ਸੋਹਣੇ ਸੋਹਣੇ ਸੂਟ ਲੈਣ ਲਈ ਤੁਸੀਂ ਮੇਰੇ YouTube channel ਦੇ ਨਾਲ ਜੁੜੇ ਰਹੋ, Instagram page ਤੇ ਫੋਲੋ ਕਰਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤੇ ਇੱਥੇ ਆਪਾਂ ਬੁਲਾਉਂਦੇ ਹਾਂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।